ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਵਿੱਚ ਹੁਣ ਤੱਕ ਸਾਡੀ ਪੁਲਿਸ ਨੇ, ਸਰਕਾਰ ਨੇ ਆਪਸ ਦੇ ਵਿੱਚ ਤਾਲਮੇਲ ਬਣਾ ਕੇ ਜਿਹੜੀਆਂ ਕਾਰਵਾਈਆਂ ਕੀਤੀਆਂ, ਉਹਨਾਂ ਕਾਰਵਾਈਆਂ ਦੇ ਵਿੱਚ ਹੁਣ ਤੱਕ ਜਿਹੜੀਆਂ ਕੇਸ ਰਜਿਸਟਰਡ ਹੋਏ ਆ, 2680 ਕੇਸ ਰਜਿਸਟਰਡ ਹੋਏ ਆ ਤੇ ਇਹਨਾਂ ਦੇ ਵਿੱਚ ਜਿਹੜੇ ਸਮਗਲਰ ਅਰੈਸਟ ਹੋਏ ਆ, 4542 ਸਮਗਲਰ ਅਰੈਸਟ ਹੋਏ ਆ ਤੇ ਜਿਹੜੇ ਪੁਲਿਸ ਦੇ ਨਾਲ ਇਨਕਾਊਂਟਰ ਹੋਏ ਆ, ਮੁਕਾਬਲੇ ਹੋਏ, ਉਹਦੇ ਵਿੱਚ 52 ਪਰਸਨ ਜਿਹੜੇ ਆ ਸਮਗਲਰ ਉਹ ਇੰਜਰਡ ਹੋਏ ਆ। ਤੇ ਜਿਹੜੀਆਂ ਲੋਕਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਸਮਗਲਿੰਗ ਕਰਕੇ, ਹੈਰੋਇਨ ਸਮੈਕ ਵੇਚ ਕੇ ਪੈਸੇ ਕਮਾ ਕੇ ਸਮਗਲਿੰਗ ਦੇ ਪੈਸਿਆਂ ਨਾਲ ਨਜਾਇਜ਼ ਤੌਰ ਤੇ ਘਰ ਬਣਾਏ ਗਏ ਸੀ, 50 ਦੇ ਕਰੀਬ ਜਿਹੜੇ ਘਰ ਉਹ ਢਾਏ ਗਏ ਆ। ਤੇ ਉਹਦੇ ਬਾਅਦ ਜਿਹੜੀ ਹੈਰੋਇਨ ਬਰਾਮਦ ਹੋਈ ਆ, 164 ਕਿਲੋ ਹੈਰੋਇਨ ਬਰਾਮਦ ਹੋਈ ਆ, ਪੋਸਤ 2053 ਕਿਲੋਗ੍ਰਾਮ ਪੋਸਤ ਬਰਾਮਦ ਹੋਇਆ।